ਬੋਲਿਆ ਸੂਬਾ ਸੀ ਕਬੋਲ, ਭੈੜੇ ਗੁਰਾਂ ਦੇ ਲਈ ਬੋਲ। ਉਗਲੀ ਜੀਭ ਵਿੱਚੋਂ ਜ਼ਹਿਰ ਜਿੰਨੀ ਹਾਕਮ ਦੇ ਕੋਲ। ਉਹਨਾਂ ਬੋਲਾਂ ਦਾ ਮੂੰਹ ਤੋੜ ਜਵਾਬ ਸੁਣਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਤੇਰੇ ਲਾਲਾਂ ਤੇ ਜੋ ਬੀਤੀ ਹਾਲ ਸੁਣਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਮਲੇਰਕੋਟਲਾ ਨਵਾਬ ਜਦੋਂ ਸਭਾ ਦੇ ਵਿੱਚ ਗਿਆ, ਲੈ ਲਾ ਬਦਲਾ ਭਰਾ ਦਾ ਉਸ ਨੂੰ ਸੂਬੇ ਨੇ ਸੀ ਕਿਹਾ। ਸਾਰਾ ਉਲਟ ਸਭਾ ਵੇਖ ਹਾ ਦਾ ਮਾਰਿਆ ਜੋ ਨਾਰਾ, ਗੱਲ ਬਤਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਤੇਰੇ ਲਾਲਾਂ ਤੇ ਜੋ ਬੀਤੀ ਹਾਲ ਸੁਣਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਜਲਾਦਾਂ ਨੀ ਸੀ ਉਸਾਰੀ, ਕੀਤੀ ਜ਼ਾਲਮਾਂ ਉਸਾਰੀ। ਗੋਡੇ ਬਣੇ ਜਦ ਅੜਿੱਕਾ ਕਾਂਡੀ ਗੋਡਿਆਂ ਤੇ ਮਾਰੀ। ਉਹਨਾਂ ਜ਼ਖਮਾਂ ਦੀ ਦਰਦ ਹੰਢਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਤੇਰੇ ਲਾਲਾਂ ਤੇ ਜੋ ਬੀਤੀ ਹਾਲ ਸੁਣਾਉਣ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਖੜੇ ਨੀਹਾਂ 'ਚ ਅਡੋਲ ਰਹੇ, ਭੋਰਾ ਵੀ ਨਾ ਡੋਲ। ਦਾਦੇ ਪੜਦਾਦੇ ਵਾਲੀ ਕਰਨੀ ਕਰਕੇ ਵਿਖਾਈ ਅਣਮੋਲ। ਇਹਨਾਂ ਛੋਟੇ ਸੂਰਬੀਰਾਂ ਨੂੰ ਹੈ, ਇਹਨਾਂ ਛੋਟੇ ਸੂਰਬੀਰਾਂ ਨੂੰ ਹੈ ਗਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਤੇਰੇ ਲਾਲਾਂ ਤੇ ਜੋ ਬੀਤੀ ਹਾਲ ਸੁਣਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ। ਕੰਧ ਖੇਰੂੰ ਖੇਰੂੰ ਹੋਈ, ਲੱਗੇ ਗਸ ਖਾ ਕੇ ਮੋਈ। ਪੱਡੇ ਜੁਰਮ ਦੀ ਸੀ ਹੱਦ ਵੱਲੋਂ ਜ਼ਾਲਮਾਂ ਦੇ ਹੋਈ। ਕਿਵੇਂ ਯੋਧੇ ਹੋਏ ਸ਼ਹੀਦ ਪੂਰਨੇ ਪਾਉਣ ਦੇ ਲਈ ਚਾਹੀਦਾ।
ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇਰਾ, ਤੇਰੇ ਲਾਲਾਂ ਤੇ ਜੋ ਬੀਤੀ ਹਾਲ ਸੁਣਾਉਣ ਦੇ ਲਈ ਚਾਹੀਦਾ। ਦਾਤਾ ਤੇਰੇ ਜਿੱਡਾ ਜੇਰਾ, ਦਾਤਾ ਤੇਰੇ ਜਿੱਡਾ ਜੇ।